ਅੱਜ ਅਸੀਂ ਲੁਧਿਆਣੇ ਵਾਸੀਆਂ ਨੂੰ ਤੇ ਪੂਰੇ ਪੰਜਾਬ ਵਾਸੀਆਂ ਨੂੰ ਆਉਣ ਵਾਲੇ ਬੜੇ ਦਿਨ ਦਾ ਕ੍ਰਿਸਮਸ ਦੀ ਬਹੁਤ-ਬਹੁਤ ਵਧਾਈ ਦਿੰਦੇ ਹਾਂ। ਮੈਂ ਧੰਨਵਾਦ ਕਰਦਾ ਲੁਧਿਆਣੇ ਵਾਸੀਆਂ ਦਾ ਅਤੇ ਖਾਸ ਕਰਕੇ ਆਪਣੀ ਕਮਿਊਨਿਟੀ ਦਾ, ਜਿਨ੍ਹਾਂ ਨੇ ਸ਼ੋਭਾ ਯਾਤਰਾ ਦੇ ਵਿੱਚ ਯੋਗਦਾਨ ਪਾਇਆ। ਆਓ ਅਸੀਂ ਰਲ ਕੇ ਬੜੇ ਦਿਨ ਦੀ ਵਧਾਈ ਸਾਰੇ ਸਮਾਜ ਨੂੰ ਦਈਏ, ਤਾਂ ਕਿ ਸਾਰਾ ਸਮਾਜ ਇੱਕ ਦੂਜੇ ਦੇ ਨਾਲ ਰਲ ਕੇ ਰਹੇ, ਕਿਉਂਕਿ ਸਭ ਤੋਂ ਉੱਚਾ ਧਰਮ ਇਨਸਾਨੀਅਤ ਦਾ ਧਰਮ ਹੈ। ਇਨਸਾਨੀਅਤ ਇਹੀ ਦੱਸਦੀ ਹੈ ਕਿ ਅਸੀਂ ਇੱਕ ਦੂਜੇ ਨਾਲ ਪਿਆਰ ਕਰੀਏ ਤੇ ਸਾਂਝ ਪਾ ਕੇ ਚੱਲੀਏ। ਅੱਜ ਦਾ ਇਹ ਦਿਨ ਸਾਰੀਆਂ ਧਰਮਾਂ ਦੇ ਨਾਲ, ਸਾਰੇ ਕਰਮਾਂ ਕੌਮਾਂ ਦੇ ਨਾਲ ਮਿਲ ਜੁਲ ਕੇ ਮਨਾਇਆ ਜਾਏਗਾ ਤੇ ਪ੍ਰਭੂ ਯੀਸ਼ੂ ਮਸੀਹ ਦਾ ਪਿਆਰ ਦਾ ਤੇ ਸ਼ਾਂਤੀ ਦਾ ਸੰਦੇਸ਼ ਸਭ ਨੂੰ ਸੁਣਾਇਆ ਜਾਏਗਾ।
ਸਰ, ਯਾਤਰਾ ਕਿੱਥੋਂ ਨਿਕਲ ਰਹੀ ਹੈ ਤੇ ਕਿੱਥੇ ਤੱਕ ਜਾਊਗੀ?
ਤੇ ਕੈਲਵਰੀ ਚਰਚ ਤੋਂ, ਇੱਥੋਂ ਈਸਾ ਨਗਰੀ ਤੋਂ, ਲੁਧਿਆਣੇ ਤੋਂ ਸਟਾਰਟ ਹੋ ਰਹੀ ਹੈ ਤੇ ਜਿਹੜੀ ਸ਼ਹਿਰ ਦੇ ਵੱਖ-ਵੱਖ ਇਲਾਕੇ ਜਿੱਦਾਂ ਕਿ ਫੀਲਡਗੰਜ, ਕੁਮਾਰ ਮੰਡੀ ਅਤੇ ਸਰਾਭਾ ਨਗਰ ਹੁੰਦੀ ਹੋਈ ਸਰਾਭਾ ਨਗਰ ਚਰਚ ਦੇ ਵਿੱਚ ਸਮਾਪਤ ਕੀਤੀ ਜਾਏਗੀ, ਜਿੱਥੇ ਅਟੁੱਟ ਲੰਗਰ ਵਰਤਾਇਆ ਜਾਏਗਾ।
ਤੇ ਜੀ, ਜਿਹਦਾ ਦੇਖਿਆ ਜਾਵੇ ਵੀ ਲੁਧਿਆਣੇ ਵਾਸੀਆਂ ਦਾ ਬੜਾ ਸਹਿਯੋਗ ਮਿਲਦਾ ਹਰ ਧਰਮ ਦਾ, ਰਸਤੇ ਦੇ ਵਿੱਚ ਚਾਹ ਦੇ ਲੰਗਰ, ਹਰ ਤਰ੍ਹਾਂ ਦੇ ਲੰਗਰ ਲੱਗਦੇ, ਉਹਨਾਂ ਦਾ ਕੀ ਧੰਨਵਾਦ ਕਰਨਾ ਚਾਹੁੰਦੇ?
ਉਹਨਾਂ ਦਾ ਮੈਂ ਧੰਨਵਾਦ ਕਰਦਾ ਤੇ ਪਹਿਲਾਂ ਵੀ ਧੰਨਵਾਦ ਕੀਤਾ ਕਿ ਉਹੀ ਪਿਆਰ ਦਾ ਪ੍ਰਤੀਕ ਅੱਜ ਦੇਖਣ ਨੂੰ ਨਜ਼ਰ ਆਏਗਾ, ਤੇ ਮੈਂ ਤੁਹਾਡੇ ਕੋਲ ਵੀ ਰਿਕੁਐਸਟ ਕਰਦਾ ਕਿ ਤੁਸੀਂ ਸਾਡਾ ਸਹਿਯੋਗ ਦੇਵੋ ਤੇ ਉਹਨਾਂ ਨੂੰ ਵੱਧ ਤੋਂ ਵੱਧ ਕਵਰ ਕਰੋ। ਇਸ ਦੇ ਨਾਲ ਨਾਲ ਹੀ ਮੈਂ ਲੁਧਿਆਣੇ ਦੀ ਪੁਲਿਸ ਐਡਮਿਨਿਸਟ੍ਰੇਸ਼ਨ ਤੇ ਡੀਸੀ ਸਾਹਿਬ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਸਾਨੂੰ ਦਿੱਤਾ।
ਸਾਰੇ ਸਾਡੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਪ੍ਰਭੂ ਕ੍ਰਿਸਮਸ ਦੇ ਸ਼ੁਭ ਮੌਕੇ ਦੇ ਉੱਪਰ ਬਹੁਤ-ਬਹੁਤ ਮੁਬਾਰਕਬਾਦ। ਔਰ ਪੂਰੇ ਵਰਲਡ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਕ੍ਰਿਸਮਸ ਮਨਾਇਆ ਜਾ ਰਿਹਾ, ਉੱਥੇ ਹੀ ਪੰਜਾਬ ਦੇ ਵਿੱਚ ਵੀ ਬੜੀ ਧੂਮ-ਧਾਮ ਦੇ ਨਾਲ ਪ੍ਰਭੂ ਯਿਸੂ ਮਸੀਹ ਦਾ ਪਵਿੱਤਰ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਔਰ ਇਹ ਜਿਹੜਾ ਰੈਲੀ ਹੈ, ਜਿਹੜੀ ਅੱਜ ਦੀ ਪ੍ਰੋਸੈਸ਼ਨ ਹੈ, ਈਸਾ ਨਗਰੀ ਗਰਾਊਂਡ ਤੋਂ ਸ਼ੁਰੂ ਹੋ ਕੇ ਹੋਲੀ ਕ੍ਰੋਸ ਚਰਚ ਸਰਾਭਾ ਨਗਰ ਜਾ ਕੇ ਸਮਾਪਤ ਹੋਵੇਗੀ।
लुधियाना वासियों को अपनी तरफ से, अपने परिवार की तरफ से, डायसिस ऑफ चंडीगढ़ की तरफ से बहुत बहुत सी शुभकामनाएं देता हूं और प्रार्थना करता हूं कि ये बड़ा दिन और आने वाला नया साल हम सब के लिए, हमारे लुधियाना शहर के लिए बहुत आशीष और बड़ी बरकत लेके आए। और आज हम जो ये शोभा यात्रा कर रहे हैं, पूरे चर्चिस मिलकर शोभा यात्रा कर रहे हैं, इसका जो मेन मकसद है कि अमन और शांति का पैगाम जो है हम इस दुनिया में उसका प्रचार करें, प्रसार करें, जो कि हमारे प्रभु यीशु मसीह ने हमें सिखाया है कि जब वो इस दुनिया में आया तो उसने अमन और शांति का प्रचार किया। वही प्रचार जो है हम अमन और शांति का आज जो है इस शोभा यात्रा के द्वारा अपने समूह शहर वासियों को देना चाहते हैं।